ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦੀ ਮੰਜ਼ਲ ਆਨੰਦ ਹੈ। ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਹੈ ਆਨੰਦ ਦੀ। ਆਨੰਦ ਸੁੱਖ ਨੂੰ ਨਹੀਂ ਕਹਿੰਦੇ, ਕਿਉਂਕਿ ਹਰ ਸੁੱਖ ਦੇ ਨਾਲ ਦੁੱਖ ਹੈ। ਕੋਈ ਐਸਾ ਸੁੱਖ ਨਹੀਂ ਜੋ ਦੁੱਖ ਨੂੰ ਜਨਮ ਨਾ ਦੇਵੇ। ਸੁੱਖ ਦੇ ਮੁਕਾਬਲੇ ਤੇ ਖੜਾ ਹੈ ਦੁੱਖ, ਪਰ ਆਨੰਦ ਸਿਰਫ ਆਨੰਦ ਹੈ, ਉਸ ਦੇ ਮੁਕਾਬਲੇ ਤੇ ਹੋਰ ਕੋਈ ਨਹੀਂ ਹੈ। Parmatma ਆਨੰਦ ਹੈ। Parmatma ਦਾ ਮਿਲਣਾ ਹੀ ਆਨੰਦ ਦਾ ਮਿਲਣਾ ਹੈ। ਪਦਾਰਥਾਂ ਦਾ ਮਿਲਣਾ, ਪਰਿਵਾਰ ਦਾ ਮਿਲਣਾ, ਸੁੱਖ ਦਾ ਮਿਲਣਾ ਅਤੇ ਮਿਲਿਆ ਹੋਇਆ ਸੁੱਖ ਦੁੱਖ ਵਿੱਚ ਬਦਲ ਜਾਂਦਾ ਹੈ। ਸੰਸਾਰ ਵਿੱਚ ਐਸਾ ਕੁਝ ਵੀ ਨਹੀਂ ਜੋ ਮਿਲ ਕੇ ਵਿਛੜੇ ਨਾ। ਜੀਵਨ ਭਰ ਮਿਲਣਾ, ਵਿਛੜਨਾ, ਸੁੱਖ, ਦੁੱਖ ਇਹ ਚੱਲਦੇ ਹੀ ਰਹਿੰਦੇ ਨੇ, ਪਰ ਮੌਤ ਤੋਂ ਬਾਅਦ ਤਾਂ ਸਭ ਕੁਝ ਹੀ ਵਿਛੜ ਜਾਂਦਾ ਹੈ। ਸੰਸਾਰ ਦੋ ਰੰਗੀ ਹੈ, ਮਿਲਣਾ ਸੁੱਖ, ਵਿਛੜਨਾ ਦੁੱਖ। ਮਨ ਭਾਉਂਦੇ ਸੰਜੋਗ ਬਣ ਗਏ ਤਾਂ ਸੁੱਖ, ਜੇ ਟੁੱਟ ਗਏ ਤਾਂ ਦੁੱਖ। ਜਵਾਨੀ ਆਈ ਹੈ, ਸੁਖਮਈ ਲੱਗਦੀ ਹੈ, ਬੁਢੇਪਾ ਆਏਗਾ, ਦੁੱਖਮਈ ਲੱਗੇਗਾ। ਇਕੱਲਾ ਦਿਨ ਹੀ ਨਹੀਂ, ਰਾਤ ਵੀ ਹੈ। Parmatma ਦੋ ਰੰਗੀ ਨਹੀਂ ਹੈ। ਇਸ ਲਈ ਜੇ Parmatma ਮਿਲ ਜਾਏ ਤਾਂ ਉੱਥੇ ਵਿਛੋੜਾ ਨਹੀਂ ਹੈ। ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਏ, ਉੱਥੇ ਸਿਰਫ ਆਨੰਦ ਹੀ ਆਨੰਦ ਹੈ। ਕਹਿਣ ਨੂੰ ਤਾਂ ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਬਈ ਬੜਾ ਆਨੰਦ ਆਇਆ, ਕੋਈ ਰਸ ਆ ਗਿਆ ਹੋਵੇਗਾ, ਤੇ ਹਰ ਰਸ ਬੇਰਸੀ ਦੇ ਵਿੱਚ ਬਦਲ ਜਾਂਦਾ। ਆਨੰਦ ਨਹੀਂ ਆਇਆ। ਆਨੰਦ ਮਿਲੇ ਬਿਨਾਂ ਦੁੱਖ ਸੁੱਖ ਚੱਲਦਾ ਰਹੇਗਾ। ਹਰ ਹਾਸੇ ਦੇ ਥੱਲੇ ਰੋਣੇ ਛੁਪੇ ਹੋਏ ਨੇ, ਹਰ ਨਫੇ ਦੇ ਥੱਲੇ ਨੁਕਸਾਨ ਛੁਪਿਆ ਹੋਇਆ, ਹਰ ਜਨਮ ਦੇ ਥੱਲੇ ਮੌਤ ਛਿਪੀ ਹੋਈ ਹੈ। फूल खिलता है मुरझाने का तखय्युल लेकर, जिसे हंसता हुआ पाओगे वो परेशान होगा। ਦੁੱਖ ਵਿੱਚ ਸਮਾਂ ਲੰਬਾ ਹੋ ਜਾਂਦਾ ਹੈ, ਸੁੱਖ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ, ਆਨੰਦ ਵਿੱਚ ਸਮਾਂ ਖੋ ਜਾਂਦਾ ਹੈ। ਦੁੱਖ ਵਿੱਚ ਬੈਠਾ ਹੈ ਕੋਈ ਤਾਂ ਕਹਿੰਦਾ ਹੈ ਅੱਜ ਦੀ ਰਾਤ ਤਾਂ ਲੰਘਣ ਵਿੱਚ ਨਹੀਂ ਆ ਰਹੀ। ਸੁੱਖ ਵਿੱਚ ਬੈਠਾ ਹੈ ਕੋਈ, ਕਹਿੰਦਾ ਟਾਈਮ ਦਾ ਪਤਾ ਹੀ ਨਹੀਂ ਚੱਲਿਆ, ਇੰਨਾ ਜਲਦੀ ਨਿਕਲ ਗਿਆ। ਪਰ ਜੇ ਕੋਈ Parmatma ਨਾਲ ਜੁੜ ਗਿਆ ਤੇ ਆਨੰਦ ਆ ਗਿਆ ਤਾਂ ਉੱਥੇ ਸਮਾਂ ਖਤਮ ਹੋ ਜਾਂਦਾ, ਉੱਥੇ ਸਮਾਂ ਖੋ ਜਾਂਦਾ। ਸੰਤ ਮਾਲਾ ਦੇ ਵਿੱਚ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦੀ ਜੋ ਜੀਵਨ ਕਥਾ ਲਿਖੀ ਹੈ, ਉਸ ਦੇ ਵਿੱਚ ਲਿਖਿਆ ਹੋਇਆ ਕਿ ਸੇਵਾਦਾਰ ਨੇ ਪ੍ਰਸ਼ਾਦਾ ਰੱਖਿਆ ਤੇ ਇੱਕ ਨਿਵਾਲਾ Sant Ji ਨੇ ਛਕਿਆ, ਮੂੰਹੋਂ ਨਿਕਲਿਆ ਵਾਹਿਗੁਰੂ ਵਾਹਿਗੁਰੂ ਤੇ ਸਮਾਧੀ ਲੱਗ ਗਈ।
15 ਦਿਨ ਲੱਗੀ ਰਹੀ। ਜਦੋਂ 15 ਦਿਨ ਤੋਂ ਬਾਅਦ ਸਮਾਧੀ ਤੋਂ ਉੱਠੇ ਤਾਂ ਸੇਵਾਦਾਰ ਨੇ ਸੋਚਿਆ, ਬਈ 15 ਦਿਨ ਹੋ ਗਏ, Sant Ji ਨੂੰ ਭੁੱਖ ਲੱਗੀ ਹੋਵੇਗੀ। ਤਾਂ ਉਹ ਜਲਦੀ ਜਲਦੀ ਪ੍ਰਸ਼ਾਦਾ ਤਿਆਰ ਕਰ ਲਿਆ। ਜਦੋਂ ਪ੍ਰਸ਼ਾਦਾ Sant Ji ਦੇ ਅੱਗੇ ਰੱਖਿਆ ਤਾਂ Sant Ji ਨੇ ਕਿਹਾ, ਪੁਰਖਾ, ਹੁਣੇ ਤਾਂ ਛਕਾ ਕੇ ਗਿਆ, ਹੁਣ ਫੇਰ ਲੈ ਕੇ ਆ ਗਿਆ। ਤਾਂ ਸੇਵਾਦਾਰ ਨੇ ਹੱਥ ਜੋੜ ਕੇ ਕਿਹਾ, ਨਹੀਂ ਬਾਬਾ ਜੀ, ਹੁਣ ਤਾਂ ਨਹੀਂ, 15 ਦਿਨ ਪਹਿਲੇ ਲਿਆਇਆ ਸੀ, ਉਦੋਂ ਵੀ ਤੁਸੀਂ ਇੱਕ ਹੀ ਨਿਵਾਲਾ ਲਿਆ ਸੀ। ਕਹਿੰਦੇ, ਹੈਂ, 15 ਦਿਨ ਪਹਿਲੇ? 15 ਦਿਨ ਇੰਜ ਲੰਘ ਗਏ ਜਿਵੇਂ ਇੱਕ ਸੈਕਿੰਡ। ਸੋ Parmatma ਅਕਾਲ ਹੈ, ਸਮੇਂ ਤੋਂ ਰਹਿਤ ਹੈ, ਤੇ ਜੇ ਕੋਈ ਉਸ ਨਾਲ ਜੁੜ ਜਾਵੇ ਤਾਂ ਉੱਥੇ ਵੀ ਸਮਾਂ ਨਹੀਂ ਰਹਿੰਦਾ। ਤੁਸੀਂ ਕਿਸੇ ਸੁੱਖ ਵਿੱਚ ਬੈਠੇ ਹੋ, ਕਿਤੇ ਰਸ ਆ ਗਿਆ ਤਾਂ ਇੱਕ ਦਿਨ ਇਸ ਤਰ੍ਹਾਂ ਲੰਘੇਗਾ ਜਿਵੇਂ ਇੱਕ ਘੰਟਾ, ਇੱਕ ਮਿੰਟ। ਪਰ ਜੇ ਕਿਤੇ ਦੁੱਖ ਵਿੱਚ ਬੈਠੇ ਹੋ, ਬੇਚੈਨ ਹੋ, ਤਾਲਮੇਲ ਨਹੀਂ ਬੈਠ ਰਿਹਾ, ਬੋਰ ਹੋ ਰਹੇ ਹੋ, ਤਾਂ ਇੱਕ ਇੱਕ ਘੰਟਾ ਇੱਕ ਇੱਕ ਮਿੰਟ ਵਿੱਚ ਨਹੀਂ ਆਉਂਦਾ। ਦੁੱਖ ਸੁੱਖ ਨੂੰ ਇੱਕ ਫਲ ਮੰਨਿਆ ਗਿਆ, ਤੇ ਜੇ ਇਹ ਫਲ ਹਨ ਤਾਂ ਇਹਨਾਂ ਦੇ ਆਪਣੇ ਬੀਜ ਹੋਣਗੇ। ਬਿਨਾਂ ਬੀਜ ਤੋਂ ਤਾਂ ਕੋਈ ਫਲ ਨਹੀਂ ਹੁੰਦਾ। ਸੁੱਖ ਦੁੱਖ ਦਾ ਬੀਜ ਸਾਡੇ ਕਰਮ ਨੇ। ਅਸੀਂ ਜੋ ਵੀ ਕਰਮ ਕਰਦੇ ਹਾਂ ਉਸ ਨੂੰ ਦੁੱਖ ਜਾਂ ਸੁੱਖ ਦੇ ਫਲ ਲੱਗਦੇ ਹਨ। ਅੱਗੋਂ ਕਰਮ ਤਿੰਨ ਤਰ੍ਹਾਂ ਦੇ ਮੰਨੇ ਜਾਂਦੇ ਨੇ: ਸਰੀਰਕ ਕਰਮ, ਮਾਨਸਿਕ ਕਰਮ ਤੇ ਵਾਚਿਕ ਕਰਮ। ਸਰੀਰ ਕੁਝ ਕਰੇ ਸਰੀਰਕ ਕਰਮ, ਜ਼ੁਬਾਨ ਕੁਝ ਬੋਲੇ ਵਾਚਿਕ ਕਰਮ, ਤੇ ਜੇ ਮਨ ਕੁਝ ਕਰੇ ਵਿਚਾਰਾਂ ਦੇ ਤਲ ਤੇ ਤਾਂ ਉਸ ਨੂੰ ਮਾਨਸਿਕ ਕਰਮ ਕਹਿੰਦੇ ਨੇ। ਮੈਂ ਇਸ ਹੱਥ ਨਾਲ ਕਿਸੇ ਦੇ ਘਰ ਨੂੰ ਅੱਗ ਲਾਵਾਂ, ਇਹ ਸਰੀਰਕ ਬੁਰਾ ਕਰਮ ਹੈ। ਮੈਂ ਜ਼ੁਬਾਨ ਨਾਲ ਪ੍ਰੇਰਾਂ ਕਿ ਤੂੰ ਫਲਾਨੇ ਦੇ ਘਰ ਨੂੰ ਅੱਗ ਲਾ ਦੇ, ਇਹ ਵਾਚਿਕ ਬੁਰਾ ਕਰਮ ਹੈ। ਪਰ ਮੈਂ ਮਨ ਨਾਲ ਹੀ ਸੋਚੀ ਜਾਵਾਂ ਕਿ ਇਸ ਦਾ ਘਰ ਜਲ ਜਾਣਾ ਚਾਹੀਦਾ, ਇਹ ਮਾਨਸਿਕ ਬੁਰਾ ਕਰਮ ਹੈ। ਮੈਂ ਹੱਥਾਂ ਨਾਲ ਕੁਝ ਸ਼ੁਭ ਕੀਤਾ, ਦਾਨ ਕੀਤਾ, ਪੁੰਨ ਕੀਤਾ, ਸੇਵਾ ਕੀਤੀ, ਇਹ ਸਰੀਰਕ ਸ਼ੁਭ ਕਰਮ ਹੈ। ਮੈਂ ਜ਼ੁਬਾਨ ਨਾਲ ਪਾਠ ਕੀਤਾ, ਮਿੱਠੇ ਬੋਲ ਬੋਲੇ, ਜੋੜਨ ਵਾਲੀ ਗੱਲ ਕੀਤੀ, ਇਹ ਵਾਚਿਕ ਸ਼ੁਭ ਕਰਮ ਹੈ। ਮੈਂ ਮਨ ਨਾਲ ਸਾਰਾ ਦਿਨ ਸ਼ੁਭ ਸੋਚਦਾ ਰਿਹਾ, ਚੰਗੀ ਚਿਤਵਨੀ ਕਰਦਾ ਰਿਹਾ, ਇਹ ਮਾਨਸਿਕ ਸ਼ੁਭ ਕਰਮ ਹੈ। ਜੇ ਕੋਈ ਇਹ ਕਰਮ ਕਰਦਾ ਹੈ, ਸ਼ੁਭ ਜਾਂ ਅਸ਼ੁਭ, ਚੰਗੇ ਜਾਂ ਮੰਦੇ, ਤਾਂ ਉਹਨਾਂ ਕਰਮਾਂ ਦਾ ਸੰਸਕਾਰ ਬਣਦਾ ਹੈ। ਉਹ ਸੰਸਕਾਰ ਤੋਂ ਸੁਭਾਅ ਬਣਦਾ ਹੈ, ਉਸ ਸੁਭਾਅ ਤੋਂ ਪ੍ਰਾਲਬਧ ਬਣਦੀ ਹੈ, ਤੇ ਉਸੇ ਹੀ ਪ੍ਰਾਲਬਧ ਦੀ ਸ਼ਾਖ ਨੂੰ ਦੁੱਖ ਤੇ ਸੁੱਖ ਦੇ ਫੁੱਲ ਲੱਗਦੇ ਨੇ। ਇਹ ਇੱਕ ਨਿਯਮ ਹੈ। ਜੇ ਦੁੱਖ ਹੈ ਤਾਂ ਕਰਮ ਮਾੜੇ ਕੀਤੇ ਹਨ, ਜੇ ਸੁੱਖ ਹੈ ਤਾਂ ਕਰਮ ਕੁਝ ਚੰਗੇ ਕੀਤੇ ਹੋਣਗੇ। ਇਸ ਵਾਸਤੇ ਕਿਸੇ ਦੂਜੇ ਤੀਜੇ ਨੂੰ Gurbani ਅਨੁਸਾਰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ।
ਦੱਦੈ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਜੇਕਰ ਸੁੱਖ ਦਾ ਬੀਜ ਨਹੀਂ ਪਾਇਆ, ਚੰਗੇ ਕਰਮ ਨਹੀਂ ਕੀਤੇ, ਤਾਂ ਸੁੱਖ ਕਿੱਥੇ? ਪਰ ਮਨੁੱਖ ਦੀ ਮੰਜ਼ਿਲ ਹੈ ਆਨੰਦ। ਇੱਕ ਐਸੀ ਅਵਸਥਾ ਹੈ ਜਿਸ ਨੂੰ ਅਸੀਂ ਦੁੱਖ ਕਹਿ ਦਿੰਦੇ ਹਾਂ, ਪਰ ਇੱਕ ਐਸੀ ਵੀ ਅਵਸਥਾ ਹੈ ਜਿਸ ਨੂੰ ਅਸੀਂ ਸੁੱਖ ਕਹਿ ਦਿੰਦੇ ਹਾਂ। ਪਰ ਸੁੱਖ ਦੁੱਖ ਤੋਂ ਉੱਚੀ ਇੱਕ ਇਹ ਇਹੋ ਜਿਹੀ ਅਵਸਥਾ ਹੈ ਜਿਸ ਨੂੰ ਅਸੀਂ ਆਨੰਦ ਕਹਿੰਦੇ ਹਾਂ, ਜਿੱਥੇ ਦੁੱਖ ਸੁੱਖ ਕੋਈ ਮਾਇਨੇ ਨਹੀਂ ਰੱਖਦੇ। ਦੁੱਖ ਦਾ ਬੋਧ ਸਾਰਿਆਂ ਨੂੰ ਹੈ। ਐਸਾ ਕਿਹੜਾ ਹੈ ਜਿਸ ਨੇ ਕਦੀ ਦੁੱਖ ਨਾ ਪਾਇਆ ਹੋਵੇ? ਐਸਾ ਕਿਹੜਾ ਹੈ ਜੋ ਦੁਖੀ ਨਾ ਹੋਵੇ? ਸਾਹਿਬਾਂ ਨੇ ਤਾਂ ਫੈਸਲਾ ਹੀ ਕਰ ਦਿੱਤਾ ਹੈ, ਨਾਨਕ ਦੁਖੀਆ ਸਭ ਸੰਸਾਰ। ਸੋ ਸੁੱਖ ਦੇ ਬੋਧ ਵਿੱਚ ਵੀ ਬਹੁਤ ਗਿਣਤੀ ਆਉਂਦੀ ਹੈ, ਪਰ ਆਨੰਦ ਤਾਂ ਲੱਖਾਂ ਵਿੱਚੋਂ ਕਿਸੇ ਇੱਕ ਅੱਧੇ ਨੂੰ ਮਿਲਦਾ। ਤੇ ਆਨੰਦ ਤੱਕ ਪਹੁੰਚਣ ਦਾ ਵਸੀਲਾ ਹੈ ਜਪ। ਪੰਜ ਬਾਣੀਆਂ ਦਾ ਨਿਤਨੇਮ ਦੀ ਪਹਿਲੀ ਬਾਣੀ ਹੈ ਜਪ ਤੇ ਅਖੀਰਲੀ ਬਾਣੀ ਹੈ ਆਨੰਦ। ਮੰਜ਼ਿਲ ਤਾਂ ਅਖੀਰ ਤੇ ਹੀ ਹੈ। ਇਸ ਲਈ ਜਿਸ ਨੇ ਆਨੰਦ ਤੱਕ ਪਹੁੰਚਣਾ ਉਹ ਪ੍ਰਭੂ ਦੇ ਨਾਮ ਦਾ ਜਾਪ ਕਰੇ ਤੇ ਜਪ ਕਰਦਿਆਂ ਕਰਦਿਆਂ ਗੁਰੂ ਕਿਰਪਾ ਨਾਲ ਇੱਕ ਦਿਨ ਮੰਜ਼ਿਲ ਤੇ ਪਹੁੰਚ ਜਾਏਗਾ, ਦੁੱਖ ਸੁੱਖ ਤੋਂ ਉੱਚਾ ਉੱਠ ਜਾਏਗਾ ਤੇ ਆਨੰਦ ਮਿਲ ਜਾਏਗਾ। ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨ, ਅਸੀਂ ਵੀ ਜਾਪ ਕਰੀਏ, ਉਸ ਵਾਹਿਗੁਰੂ ਨਾਲ ਜੁੜੀਏ ਤੇ ਆਨੰਦ ਸਾਡੇ ਸਾਰਿਆਂ ਦੀ ਝੋਲੀ ਵਿੱਚ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।